ਮਿੱਤਰੋ, ਆਹ ਸੂਟ ਤੁਹਾਨੂੰ ਦੇਖਣ ਨੂੰ ਬਾਹਲਾ ਮਹਿੰਗਾ ਲੱਗਦਾ ਹੋਊਗਾ, ਮਹਿੰਗਾ ਮੂੰਗਾ ਕੋਈ ਨਹੀਂ ਹੈਗਾ। ਜੇ ਤੁਸੀਂ ਨੇ ਵੀ ਕੱਪੜੇ ਲੀੜੇ ਦਾ ਮਤਲਬ ਕੰਮ ਸ਼ੁਰੂ ਕਰਨਾਗਾ, ਸਿਰਫ ਦੋ ਸੌ ਰੁਪਏ ਦਾ। ਬਾਹਲੀ ਦੂਰੋਂ ਦੂਰੋਂ ਆਉਂਦੇ ਆ ਬਾਈ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਤੇ ਇੱਧਰ ਮਾਤਾ ਉਰੀਆਂ ਵੀ ਬੈਠੀਆਂ ਨੇ, ਜੇ ਮਤਲਬ ਕੱਲਾ ਸਿੰਗਲ ਪੀਸ ਲੈਣਾ ਉਹਨੂੰ ਵੀ ਮਿਲ ਜੂਗਾ। ਦਿਨ ਦਾ ਤੁਸੀਂ ਤਿੰਨ ਤਿੰਨ ਹਜ਼ਾਰ ਰੁਪਿਆ ਕਮਾਓਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡਾ ਵੀ ਮਤਲਬ ਕੱਪੜੇ ਦਾ ਕੰਮ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਸਾਡਾ ਕੱਪੜੇ ਦਾ ਕੰਮ ਹੈ ਜੀ।
ਇਹ ਪਹਿਲਾਂ ਤਾਂ ਮੱਥਾ ਮਾਰੀ ਜਾਂਦਾ, ਕੋਈ ਦੁਕਾਨ ਨਹੀਂ ਮਿਲੀ ਹੋਣੀ ਹਨਾ?
ਹਾਂਜੀ, ਨਹੀਂ ਨਹੀਂ, ਮੈਂ ਬਹੁਤ ਦੇਰ ਦੀ ਆ ਰਹੀ ਹਾਂ, ਪੁਰਾਣਾ ਗਾਹਕ ਹੈ ਇਹਨਾਂ ਦਾ।
ਅੱਛਾ ਅੱਛਾ, ਵੀ ਮਤਲਬ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ।
ਹਾਂਜੀ, ਬਹੁਤ ਦੇਰ ਦਾ। ਨਹੀਂ ਨਹੀਂ, ਸਾਰੇ ਇਹਨਾਂ ਦੇ ਰੇਟ ਬਹੁਤ ਵਧੀਆ, ਸਹੀ ਆ।
ਮਿੱਤਰੋ, ਅੱਗੇ ਕੀ ਹੁੰਦਾਗਾ, ਵੀਡੀਓ ਜਾਂ ਦੇਖਦੇ ਆਂਗੇ ਆਪਾਂ, ਉਹੀ ਪਾ ਦਿੰਦੇ ਨੇ, ਪਰ ਇਹ ਬਾਈ ਸੱਚ ਤੇ ਚੱਲ ਰਹੇ ਨੇਗੇ। ਤੇ ਦੁਕਾਨ ਦਾ ਨਾਮ ਵੀ ਦੱਸ ਦਿਓ ਬਾਈ ਇੱਕ ਵਾਰੀ।
ਸਾਡੀ ਸ਼ੋਪ ਦਾ ਨਾਮ ਹੈ ਜੀ ਸੱਚਿਦਾਨੰਦ ਸਿਲਕ ਸਟੋਰ ਲੁਧਿਆਣਾ, ਫੈਕਟਰੀਆਂ ਵਾਲੀ।
ਠੀਕ ਆ ਜੀ,
ਇਹ ਸੱਚ ਇੱਕੀ ਮਸ਼ੀਨਾਂ ਲੱਗੀਆਂ, ਸਾਡੀ ਖੁਦ ਦੇ ਮਾਲ ਤੇ ਆਉਂਦਾ। ਜਿਹੜਾ ਬਾਜ਼ਾਰ 'ਚ ਤੁਹਾਨੂੰ ਪੰਜ ਸੌ ਦਾ ਮਿਲਣਾ, ਅਸੀਂ ਅੱਧੇ ਰੇਟ 'ਚ ਕੱਢਣਾ, ਕਿਉਂਕਿ ਡਾਇਰੈਕਟ ਰੇਟ ਦੇਣੇ ਅਸੀਂ, ਉਹੀ ਤੁਹਾਨੂੰ ਢਾਈ ਸੌ 'ਚ ਮਿਲਣਾ।
ਠੀਕ ਆ ਜੀ, ਢਾਈ ਸੌ।
ਇਹ ਸਾਡਾ ਹੋਲਸੇਲ ਦਾ ਕੰਮ, ਸੱਚਿਦਾਨੰਦ ਸਿਲਕ ਸਟੋਰ ਲੁਧਿਆਣਾ।
ਐਡਰੈਸ ਦੱਸੋ ਜੀ ਇੱਕ ਵਾਰੀ।
ਅੱਗੇ ਐਡਰੈਸ ਵੀ ਦਿੱਤਾ ਹੋਏਗਾ ਸਕਰੀਨ ਤੇ, ਨੰਬਰ ਵੀ ਦਿੱਤੇ ਹੋਣਗੇ।
ਆਉਣ ਦਿਓ ਜੀ ਬਾਈ ਕੱਪੜੇ।
ਭਾਜੀ ਹੋਲਸੇਲ ਦਾ ਕੰਮ ਹੈ, ਬੰਡਲ ਦੇ ਬੰਡਲ ਮਿਲਣਗੇ, ਸਿੰਗਲ ਡਬਲ ਸੂਟ ਅਸੀਂ ਨਹੀਂ ਦਿੰਦੇ।
ਮਿੱਤਰੋ, ਵਿਆਹ ਆਉਣੇ ਆ, ਬਰੀ ਬੁਰੀ ਚ ਸੂਟ ਨੇ ਨਾ, ਇੱਕ ਸੌ ਪਚਾਨਵੇਂ ਤੋਂ ਸ਼ੁਰੂ ਹੋ ਜਾਂਦਾ।
ਵਰੀ ਬਣਾਣੀ ਹੈ, ਵਿਆਹ ਸ਼ਾਦੀ। ਭਾਜੀ ਉਸ ਤੋਂ ਵੀ ਸਸਤਾ, ਇੱਕ ਸੌ ਦਸ ਰੁਪਏ ਦਾ ਸੂਟ ਭਾਜੀ, ਚੱਕੋ, ਇੱਕ ਸੌ ਦਸ ਤੋਂ ਸਟਾਰਟ ਹੈ ਜੀ।
ਹਾਂਜੀ, ਲੈ ਕਮਾਲ ਦੀ ਗੱਲ ਆ ਮਿੱਤਰੋ। ਮੈਂ ਅੱਗੇ ਵੀਡੀਓ ਜਿਹਾ ਦੇਖਦਾ ਨਾ ਵੀ ਉਹੀ ਝੂਠ ਬੋਲੀ ਜਾਂਦੇ ਨੇ, ਪਰ ਅੱਜ ਜਦੋਂ ਆਇਆਂਗੇ
ਭਾਜੀ ਇਹ ਸੈਂਪਲ ਹੈ, ਮੇਰੇ ਕੋਲ ਇਹਦੇ ਨਾਲ ਦਾ ਸੌ ਸੌ ਸੂਟ ਚਾਹੀਦਾ, ਦੋ ਸੌ ਚਾਹੀਦਾ, ਪੰਜ ਸੌ ਚਾਹੀਦਾ, ਜਿੰਨੀ ਮਰਜ਼ੀ ਕੁਆਂਟੀਟੀ ਚਾਹੀਦੀ।
ਬਾਈ, ਜੇ ਗਾਹਾਂ ਜਾ ਕੇ ਵੇਚਣਾ ਹੋਵੇ, ਮਤਲਬ
ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਹਰ ਤਰ੍ਹਾਂ ਦੀ ਦੂਰ ਤੱਕ ਮੰਡੀ, ਜਿਹੜੇ ਮੇਰੇ ਭੈਣ ਭਰਾ ਬਾਹਰ ਵੀ ਬੈਠੇ ਨੇ, ਜਿੱਥੋਂ ਮਰਜ਼ੀ ਮੰਗਾ ਸਕਦੇ ਹੋ ਤੁਸੀਂ ਮਾਲ ਆਨਲਾਈਨ।
ਜੇ ਅੱਗੇ ਕਿਸੇ ਨੇ ਵੇਚਣਾ ਹੋਵੇ, ਕਿੰਨੇ ਦਾ ਵਿਕ ਜੂ ਇਹ?
ਇਹ ਭਾਈ ਇਹ ਬਾਜ਼ਾਰ 'ਚ ਵੀ ਪਹਿਲੇ ਹੋਲਸੇਲ ਹੀ ਢਾਈ ਸੌ ਦਾ ਵਿਕਦਾ, ਅਸੀਂ ਤੁਹਾਨੂੰ ਦੇਣਾ ਇੱਕ ਸੌ ਦਸ ਰੁਪਏ ਦਾ। ਤੁਸੀਂ ਤੁਸੀਂ ਤਿੰਨ ਸਾਢੇ ਤਿੰਨ ਸੌ ਦਾ ਆਰਾਮ ਨਾਲ ਤਿੰਨ ਸੌ ਦਾ ਵੇਚ ਸਕਦੇ ਇਹਨੂੰ।
ਸਿਰਫ ਇੱਕ ਸੌ ਦਸ ਰੁਪਈਆਂ ਦਾ ਸੂਟ। ਚੱਕੋ, ਹੋਰ ਆਉਣ ਦੋ ਬਾਈ ਵੈਰਾਈਟੀ।
ਪੂਰੇ ਕਾਟਨ ਦੇ ਇਹ ਕਰੇਬ ਦਾ ਸੂਟ ਜੇ ਬਾਜ਼ਾਰ ਵਿਕਦਾ ਪੰਜ ਸੌ ਛੇ ਸੌ, ਆਪਾਂ ਰੇਟ ਦੇਣਾ ਦੋ ਸੌ ਰੁਪਏ।
ਹਾਂਜੀ, ਸਿਰਫ ਦੋ ਸੌ।
ਕਰੇਬ ਦਾ ਸੂਟ ਹੈ, ਚੁੰਨੀ ਨਾਲ ਜੀ, ਚਾਰ ਚਾਰ ਦੇ ਸੈੱਟ ਆਣਗੇ, ਮਾਲ ਜਿੰਨਾ।
ਚੱਕ। ਹੂੰ
ਇਹ ਜੋਰਜੱਟ ਦਾ ਸੂਟ ਜੇ, ਮੈਂ ਸੈਂਪਲ ਦਿਖਾ ਰਿਹਾ ਭਾਜੀ।
ਹਾਂਜੀ
ਇਹਦੇ ਨਾਲ ਦੀ ਕੁਆਂਟੀਟੀ ਜਿੰਨੀ, ਚਾਰ ਚਾਰ ਰੰਗ ਹੁੰਦੇ ਆ, ਸੈੱਟ ਮਿਲਣਗੇ, ਬੰਡਲ ਇੱਕ ਦੋ ਨਹੀਂ ਮਿਲਣਗੇ, ਹੋਲਸੇਲ 'ਚ ਮਿਲੇਗਾ।
ਮਿੱਤਰੋ, ਇੱਥੇ ਉਹ ਗੱਲ ਨਹੀਂ ਹੈਗੀ ਜੇ ਵਿੱਚ ਵੀਡੀਓ ਜੀ ਪਾ ਕੇ ਕਹਿ ਦਿੰਦੇ ਆ ਵੀ ਲਿਮਟਿਡ ਦਾ ਮਾਲ ਆ, ਲਿਮਟਿਡ ਲੁਮਟਡ ਨਹੀਂ ਹੈਗਾ, ਉਹਦਾ ਖੁੱਲਾ।
ਹਾਂ ਭਾਜੀ, ਕੁਆਂਟੀਟੀ ਨਾਲ ਅਸੀਂ ਕੁਆਂਟੀਟੀ ਨਾਲ ਖੇਡਦੇ ਹਾਂ, ਕੁਆਂਟੀਟੀਆਂ ਬੜੀਆਂ ਇਹਦੇ ਨਾਲ ਦਾ ਸੌ ਸੌ ਭਰੇ ਪਏ ਨੇ ਗੋਡਾਊਨ ਅੰਦਰ ਵੀ, ਗਲੀ 'ਚ ਗੋਡਾਊਨ, ਇਹਦੇ ਨਾਲ ਦੇ ਹਜ਼ਾਰ ਹਜ਼ਾਰ ਸੂਟ ਚਾਹੀਦਾ ਮਿਲੇਗਾ ਤੁਹਾਨੂੰ।
ਹੂੰ ਆਹ ਸੂਟ ਤਾਂ ਬਾਈ ਬਾਹਲਾ ਸੋਹਣਾ ਹੈਗਾ। ਆ ਆਹ ਦੱਸੋ ਜੀ।
ਬਾਜ਼ਾਰ ਜੋਰਜੱਟ ਦਾ ਸੂਟ ਹੈ, ਡੰਮੀਆਂ ਤੇ ਲਾ ਕੇ ਹਜ਼ਾਰ ਹਜ਼ਾਰ ਅੱਠ ਅੱਠ ਸੌ ਦੇ ਵੇਚਦੇ ਨੇ, ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਤਿੰਨ ਸੌ ਤੇ ਪੰਜਾਹ ਰੁਪਏ ਦਾ ਸੂਟ, ਪੂਰਾ ਹੈਵੀ ਦੁਪੱਟਾ ਵਿਦ ਅਸਤਰ ਦਾ ਕੱਪੜਾ, ਜੋਰਜੱਟ ਪਿਓਰ।
ਸਿਰਫ ਤਿੰਨ ਸੌ ਪੰਜਾਹ ਰੁਪਈਆ ਦਾ ਯਾਰ, ਕਮਾਲ ਦੀ ਗੱਲ ਆ ਲੁਧਿਆਣੇ ਦੇ ਵਿੱਚ। ਤਾਈਓ ਕਹਿੰਦੇ ਆ ਬਾਈ ਕੱਪੜਾ ਸਸਤਾ ਲੁਧਿਆਣੇ 'ਚ ਹੈ।
ਇਹ ਰੋਮਨ ਸਿਲਕ ਦਾ ਸੂਟ ਹੈ ਭਾਜੀ, ਲੌਂਗ ਸੂਟ ਨੇ, ਜਿੰਨੇ ਮਰਜ਼ੀ ਲੰਮੀਆਂ ਸੂਟ ਪਾ ਲੈਣ, ਕਿੱਥੇ ਨਹੀਂ ਜਾਣਾ।
ਹੂੰ
ਰੋਮਨ ਸਿਲਕ ਦੇ ਸੂਟ ਇਹ ਅੱਠ ਅੱਠ ਸੌ, ਨੌ ਨੌ ਸੌ, ਛੇ ਛੇ ਸੌ ਘੱਟ ਨਹੀਂ ਕੋਈ ਵੇਚਦਾ।
ਹਾਂਜੀ,
ਤੁਹਾਡੇ ਕੋਲ ਇਮਾਨਦਾਰੀ 'ਚ ਰੇਟ ਮਿਲਣਾ ਤਾਂ ਸਿਰਫ ਤਿੰਨ ਸੌ ਤੇ ਪੰਜਾਹ ਰੁਪਏ ਦਾ ਸੂਟ।
ਤਿੰਨ ਸੌ ਤੇ ਪੰਜਾਹ ਰੁਪਏ ਦਾ। ਤੇ ਮੈਂ
ਭਾਜੀ ਹਜ਼ਾਰਾਂ ਸੈਂਪਲ ਆ, ਹਜ਼ਾਰਾਂ ਸੈਂਪਲ ਸਾਡੇ ਕੋਲ ਵੈਰਾਈਟੀਆਂ ਦੇ ਵਿੱਚ, ਤੁਸੀਂ ਹੋਸ਼ ਉੱਡ ਜਾਣਗੇ, ਇੰਨੀ ਵੈਰਾਈਟੀ ਪਈ, ਹਰ ਤਰ੍ਹਾਂ ਦਾ ਟੇਸਟ ਪਿਆ।
ਹੂੰ
ਇਹ ਦੇਖੋ ਵਚਿੱਤਰਾ ਸਿਲਕ ਦਾ ਸੂਟ ਜਿਹੜਾ ਅੱਠ ਅੱਠ ਸੌ ਦਾ ਵਿਕਦਾ, ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ ਤਿੰਨ ਸੌ ਤੇ ਪੱਚੀ ਰੁਪਏ ਦਾ ਸੂਟ, ਵਿਦ ਚੁੰਨੀ ਭਾਜੀ ਨਾਲ।
ਹਾਂ, ਵਿਦ ਚੁੰਨੀ। ਠੀਕ ਹੈ ਜੀ।
ਹਿਮਾਚਲ, ਹਰਿਆਣਾ, ਜੰਮੂ ਦੀ ਸ਼ਾਨ, ਪਸ਼ਮੀਨੇ ਦਾ ਸੂਟ ਪੂਰਾ ਸ਼ਾਲ ਨਾਲ, ਬਾਜ਼ਾਰ ਵਿਕਦਾ ਪੰਜ ਸੌ ਰੁਪਏ, ਛੇ ਸੌ ਰੁਪਏ।
ਇਹ
ਇਹ ਟਵਿਲ ਨਹੀਂ ਗੀ, ਪਿਓਰ ਪਸ਼ਮੀਨਾ ਜੇ, ਆਪਾਂ ਦੇ ਦੇਣਾ ਦਾ ਰੇਟ ਸਿਰਫ ਢਾਈ ਸੌ ਰੁਪਏ ਜੀ।
ਬਾਈ ਦੀ ਮੈਨੂੰ ਵਧੀਆ ਗੱਲ ਪਤਾ ਕੀ ਲੱਗੀ ਮਿੱਤਰੋ, ਜੇ ਕਿਸੇ ਨੇ ਇੱਕ ਸੂਟ ਲੈਣਾ ਉਹਨੂੰ ਵੀ ਉਹੀ ਰੇਟ ਦਿੰਦੇ ਹੋ ਬਾਈ ਹੋਲਸੇਲ?
ਹੋਰ ਦਿਖਾ ਭਾਜੀ, ਸਾਡੇ ਕੋਲ ਹੋਲਸੇਲ ਦਾ ਕੰਮ ਹੈ, ਚਾਰ ਚਾਰ ਦੇ ਬੰਡਲ ਮਿਲਦੇ, ਇੱਕ ਸੌ ਨਹੀਂ ਦਿੰਦੇ ਹੋਲਸੇਲ, ਜਾਂ ਜਿਨ੍ਹਾਂ ਨੇ ਦਾਜ ਵਾਸਤੇ ਕੱਪੜਾ ਲੈਣਾ ਜਾਂ ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ ਭਾਜੀ, ਬੰਡਲ ਮਿਲਣਗੇ, ਭਾਵੇਂ ਵੀਹ ਹਜ਼ਾਰ ਦਾ ਲੈਣਾ ਹੈ, ਪੰਦਰਾਂ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ।
ਚਾਰ ਸੂਟ ਦੇਵੋਗੇ ਮਿੱਤਰੋ, ਚਾਰ ਇਹਨਾਂ ਦੀ ਗੱਲ ਪਤਾ ਕੀ ਆ, ਜੇ ਤੁਸੀਂ ਚਾਰ ਸੂਟ ਵੀ ਲੈ ਜਾਓਗੇ ਇੱਕ ਮੁੱਲ 'ਚ ਹੀ ਪੈਣੇ ਹੈਗੇ ਤੁਹਾਨੂੰ।
ਧਿਆਨ ਨਾ ਸੁਣ ਲਿਓ। ਹਾਂਜੀ ਭਾਜੀ, ਬਾਜ਼ਾਰ, ਹਾਂ ਤੁਸੀਂ ਬਾਜ਼ਾਰ ਤੁਹਾਨੂੰ ਇਹਨੇ ਦੋ ਸੂਟ, ਅਸੀਂ ਦੇ ਦੇ ਦੋ ਦੀ ਜਗ੍ਹਾ ਚਾਰ ਸੂਟ। ਇੱਕ ਹੋਰ ਗੱਲ, ਹਾਂ ਮੈਂ ਦੋ ਦੇ ਨਾਲ ਦੋ ਫ੍ਰੀ ਮਿਲਨੇ ਬਸ, ਸਮਝ ਲਓ ਉਹ ਰੇਟ 'ਚ ਕੱਪੜਾ ਦੇਣਾ ਤੁਹਾਨੂੰ।
ਹਾਂ, ਰਿਸ਼ਤੇਦਾਰੀਆਂ 'ਚ ਵੰਡ ਦਿਓ ਆਪਦੀਆਂ ਦਰਾਣੀਆਂ ਜਠਾਣੀਆਂ ਨੂੰ। ਠੀਕ ਆ। ਆਹ ਦੇਖੋ ਬਾਈ, ਆਹ ਕਲਰ ਕੁਲਰ ਪੂਰੇ ਘੈਂਟ ਨੇਗੇ ਇਹਦਾ।
ਇੱਕ ਦਾਜਵਰੀ ਦਾ ਕੱਪੜਾ ਜਿਹੜਾ ਤੁਹਾਡਾ ਅੱਸੀ ਹਜ਼ਾਰ ਦਾ ਬਣੂਗਾ, ਸੱਚਦਾਨੰਦ ਸਿਲਕ ਸਟੋਰ ਬਣੂਗਾ ਚਾਲੀ ਹਜ਼ਾਰ ਰੁਪਏ ਦਾ ਭਾਜੀ, ਕਹਿ ਕੇ ਗੱਲਾਂ ਨਹੀਂ, ਨਾਲੇ ਉਹੀ ਰੇਟ 'ਚ ਕੱਪੜਾ ਮਿਲੂਗਾ ਤੁਹਾਨੂੰ।
ਜੇ ਜਿਹੜੇ ਬਾਈ ਦਸ ਦਸ ਹਜ਼ਾਰ ਵਾਲੇ ਨੇਗੇ, ਉਹ ਤੁਹਾਡੇ ਲਈ ਕਿੰਨੇ ਦੇ ਮਿਲਦੇ ਨੇ?
ਇਹ ਭਾਜੀ ਜੋ ਭਾਜੀ ਲੱਖ ਦਾ ਕੱਪੜਾ ਪੰਜਾਹ ਹਜ਼ਾਰ 'ਚ ਬਸ, ਪੰਜਾਹ ਹਜ਼ਾਰ ਵਾਪਸ ਲੈ, ਹਜ਼ਾਰ ਰੁਪਏ ਦਾ ਤੇਲ ਲੱਗਣਾ ਹੈ।
ਠੀਕ ਆ, ਸਿੱਧੀ ਗੱਲ ਹੀ ਮੁੱਕ ਗਈ ਮਿੱਤਰੋ।
ਆਇਓ ਲੁਧਿਆਣੇ ਸੱਚੀਦਾਨੰਦ ਤੇ ਤੇ ਫਾਇਦੇ ਕਰਾ ਲਓ ਲੱਖਾਂ ਪੰਜਾਹ ਹਜ਼ਾਰ ਦਾ।
ਹੂੰ, ਨਾਲੇ ਚੰਗੀ ਪਿਓਗੇ ਚਾਹ।
ਚਾਹ ਪੀਓ, ਠੰਡਾ ਪੀਓ, ਤੁਹਾਡੀ ਆਪਣੀ ਦੁਕਾਨ ਜੇ।
ਆ ਜਾਓ ਬਾਈ, ਅੱਗੇ ਚੱਲੀਏ ਹੁਣ,
ਮੈਂ ਕਹਿੰਦਾ ਕੰਮ ਸ਼ੁਰੂ ਕਰਨਾ, ਧਮਾਕੇ ਕਰਾਂਗੇ ਪੂਰੇ ਧਮਾਕੇ ਰੇਟਾਂ 'ਚ ਵੀ ਭਾਜੀ।
ਵੈਰਾਈਟੀ ਦਿਖਾਈਏ ਜੀ ਅੱਗੇ।
ਇਹ ਵੈਰਾਈਟੀਆਂ ਦੇਖੋ ਆਈ ਜਾਂਦੀਆਂ, ਗਲਾ, ਬਾਜੂ, ਸਲਵਾਰ, ਹਰ ਤਰ੍ਹਾਂ ਦੇ ਬੁਟੀਕਾਂ ਵਾਲੇ ਡਿਜ਼ਾਈਨ ਜਿਹੜੇ ਅੱਠ ਅੱਠ ਸੌ ਨੌ ਨੌ ਸੌ ਦੇ ਵਿਕਦੇ ਨੇ, ਸਿਰਫ ਰੇਟ ਮਿਲਣਾ ਇਹਦਾ ਸਾਢੇ ਚਾਰ ਸੌ ਰੁਪਏ।
ਹੂੰ, ਬਾਕੀ ਮਿੱਤਰੋ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ, ਸੰਪਰਕ ਕਰ ਲਓ ਬਾਈ ਨੂੰ।
ਇਹ ਦੇਖੋ ਬਰਬਰੀ, ਮੈਂ ਕਹਿੰਦਾ ਹਜ਼ਾਰਾਂ ਸੈਂਪਲ ਨੇ ਸਾਰੇ, ਇੱਥੋਂ ਮਾਲ ਆਪਣਾ ਸਾਰਾ ਜਾਂਦਾ, ਸਪਲਾਈ ਹੁੰਦਾ। ਮੈਂ ਕੀ ਗੱਲਾਂ ਕਰਾਂ, ਜੰਮੂ, ਹਿਮਾਚਲ, ਹਰਿਆਣਾ, ਕਿਹੜੇ ਕਿਹੜੀ ਜਗ੍ਹਾ ਤੇ ਨਹੀਂ ਜਾਂਦਾ।
ਹੂੰ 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 ਹੂੰ
ਇਹ ਦੇਖੋ ਔਰਗੈਂਜਾ ਦਾ ਸੂਟ ਪੰਦਰਾਂ ਪੰਦਰਾਂ ਸੌ ਵੇਚਦੇ ਨੇ ਸਾਢੇ ਪੰਜ ਸੌ ਦੀ ਰੇਂਜ 'ਚ।
ਇਹਦੀ ਬਾਈ ਦੀ ਵੱਡੀ ਗੱਲ ਇੱਕ ਹੋਰ ਆ, ਨਾਲ ਨਾਲ ਰੇਟ ਵੀ ਦੱਸਦਾਗਾ, ਵਿੱਚ ਰੇਟ ਨਹੀਂ ਦੱਸਦੇ।
ਬੋਟਮ
ਆਹ ਸੂਟ ਆ ਨਾ ਜਿਹੜਾ, ਐਂ ਬਣ ਜੂ ਫੋਟੋ ਨਾਲ ਦੇਖੋ।
ਬੁਟੀਕਾਂ ਵਾਲੇ ਸੂਟ ਭਾਜੀ, ਬੋਟਮ ਵਰਕ ਸਾਡੀ ਖੁਦ ਦੀ ਫੈਕਟਰੀ ਤਿਆਰ ਹੁੰਦੇ ਆ, ਸਲਵਾਰਾਂ।
ਇਹ ਚੱਲੀਏ ਫਿਰ ਬਾਈ ਅੱਗੇ, ਅੱਗੇ ਦਾ ਖਜ਼ਾਨੀ ਖਜ਼ਾਨੇ ਆਹ ਕੀ ਰੱਖ ਰੱਖਿਆ ਹੈ?
ਚਲੋ ਭਾਜੀ ਚਲੋ ਅੱਗੇ ਬੇਸਮੈਂਟ, ਹੁਣ ਤੁਹਾਨੂੰ ਬੇਸਮੈਂਟ 'ਚ ਲੈ ਕੇ ਜਾਂਦੇ ਆ। ਇਹ ਦੇਖੋ ਭਾਜੀ, ਇਹ ਭਾਜੀ ਕਸਟਮਰ ਦੇ ਲਿਫਾਫੇ ਨੇ, ਹੁਣ ਪਾਰਸਲ ਆਏ ਸੀ, ਕਸਟਮਰ ਲੈ ਕੇ ਗਏ ਨੇ ਮਾਲ ਇਹਨਾਂ ਦਾ। ਇਹ ਬਾਜ਼ਾਰ 'ਚ ਬੰਦਾ ਤੀਹ ਤੀਹ ਹਜ਼ਾਰ ਦਾ ਲਿਫਾਫਾ, ਆਪਾਂ ਪੰਜ ਹਜ਼ਾਰ 'ਚ ਬਣਾ ਕੇ ਦਿੱਤਾ, ਜਿਹੜਾ ਬਾਜ਼ਾਰ 'ਚ ਤੀਹ ਹਜ਼ਾਰ ਦਾ ਲਿਫਾਫਾ ਹੈ।
ਮਗਰੋਂ ਕੋਰੀਅਰ ਕਰ ਦੋਗੇ।
ਮੋਗੇ ਦਾ ਇਹ ਹੈਗਾ ਜੀ, ਮੋਗੇ ਦਾ ਵੀ ਹੈਗਾ ਇਹ ਲਿਫਾਫਾ। ਇਹ ਬੋਰੇ ਹੈਗੇ ਨੇ, ਇਹ ਸਾਰੇ ਭਰ ਕੇ ਦਿੱਤਾ ਮਾਲ ਹੈ ਜਿਹੜਾ ਵੀਹ ਵੀਹ ਹਜ਼ਾਰ ਦਾ ਬੰਦਾ ਸਿਰਫ ਦਸ ਹਜ਼ਾਰ ਦਾ ਬਿੱਲ ਬਣਿਆ। ਪੱਚੀ ਭਾਜੀ ਇਹ ਪਾਰਸਲ ਕਸਟਮਰ ਦਾ ਮਾਲ ਹੈ ਸਾਰਾ, ਨਾਲੇ ਸਾਰਾ ਓਰੀਜਨਲ ਕੰਮ ਹੈ।
ਬੋਰੇ ਭਰੇ ਪਏ ਨੇ, ਜੇ ਤੁਸੀਂ ਨੇ ਵੀ ਬੋਰੇ ਭਰਨੇ ਨੇ। ਹਾਂਜੀ ਹਾਂ, ਕਰ ਲਓ ਮਿੱਤਰੋ ਦੁਕਾਨਾਂ ਦਕੂਨਾਂ ਜੀਆਂ।
ਭਾਜੀ ਇਹ ਦੇਖੋ ਫੈਂਸੀ ਜੋਰਜੱਟ ਦੇ ਸੂਟ ਪੰਦਰਾਂ ਪੰਦਰਾਂ ਸੌ ਡੰਮੀਆਂ, ਤੁਹਾਡਾ ਦਾਜਵਰੀ ਦਾ ਕੱਪੜਾ ਭਾਜੀ ਅੱਧੇ ਰੇਟ 'ਚ ਬਣਾ ਦੂੰਗਾ ਮੈਂ, ਵੇਚਣ ਵਾਸਤੇ ਤਾਂ ਤੁਹਾਡਾ ਫਾਇਦਾ ਹੀ ਹੈ, ਸੋਚਣ ਦੀ ਲੋੜ ਨਹੀਂ ਲੇਕਿਨ ਭਾਜੀ ਕੰਮ ਕਰਨਾ ਆਪਾਂ।
ਠੀਕ ਹੈ, ਠੀਕ। ਹਾਂ ਹਾਂ,
ਇੱਕ ਹੋਰ ਗੱਲ ਭਾਜੀ, ਜਿਹੜੇ ਮੇਰੇ ਭੈਣ ਭਰਾ ਵੀਡੀਓ ਸ਼ੇਅਰ ਕਰਨਗੇ ਨਾ, ਸ਼ੇਅਰ ਟੂ ਗਰੁੱਪ ਕਰਨਗੇ, ਇਹ ਲਾ ਉਹਨਾਂ ਵਾਸਤੇ ਘਰ ਤੱਕ ਫ੍ਰੀ ਜਾਊਗਾ ਜੀ ਸੂਟ।
ਕਿੰਨੇ ਜਾਣਿਆਂ ਨੂੰ ਕਰ ਦੋਗੇ ਗਿਫਟ?
ਜਿਹੜਾ ਹੁਣ ਵੀ ਸ਼ੇਅਰ ਪਹਿਲੇ ਦਸ ਜਣੇ, ਜਿਹੜਾ ਹੁਣ ਵੀ ਸ਼ੇਅਰ ਸੋਚਣਾ ਨਹੀਂ, ਨਾਲ ਦੇ ਨਾਲ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦੇਣਾ, ਨਾਲ ਦੇ ਨਾਲ ਸਟੋਰੀਆਂ ਲਾ ਦੇਣੀਆਂ, ਇਹ ਉਹਨਾਂ ਦੇ ਘਰ ਤੱਕ ਫ੍ਰੀ ਜਾਊਗਾ ਸੂਟ।
ਠੀਕ ਆ। ਹੂੰ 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 ਜੇ ਉਹਨੇ ਸੂਟ ਨਾ ਲੈਣਾ ਹੋਵੇ?
ਸੂਟ ਲੈ ਲੈਣ ਜਾਂ ਇੱਥੇ ਆ ਕੇ ਜੋ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਨੂੰ ਸੂਟ ਲੈਣਾ ਸੂਟ ਗਿਫਟ ਭੇਜ ਦਾਂਗੇ, ਜਿਹੜਾ ਚੀਜ਼ ਚਾਹੀਦੀ ਆਪਾਂ ਦੇਵਾਂਗੇ।
ਹਾਂ
ਯਾਰ ਵੀਡੀਓ ਸ਼ੇਅਰ ਕੀਤੀ ਹੋਣੀ ਚਾਹੀਦੀ ਹੈ।
ਬਸ ਠੀਕ ਹੈ ਜੀ, ਵੀਡੀਓ ਸ਼ੇਅਰ ਕਰ ਦਿਓ ਮਿੱਤਰੋ, ਪਟਾਰੀ ਖੁੱਲੀ ਜਾਂਦੀ ਹੈਗੀ।
ਇਹ ਦੇਖੋ ਭਾਜੀ, ਇਹ ਦੇਖੋ ਔਰਗੈਂਜ਼ਾ ਦੇ ਸੂਟ ਜਿਹੜੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਸੂਟ ਵਿਕਦੇ ਨੇ, ਇਹ ਦੇਖੋ ਜੀ ਸਿਰਫ ਸਾਢੇ ਤੇ ਛੇ ਸੌ ਰੁਪਏ ਦਾ ਸੂਟ, ਪੂਰਾ ਪਿਓਰ ਦੇ ਦੁਪੱਟੇ ਦੇ ਨਾਲ।
ਹਾਂ, ਇਹ ਕਿੰਨੇ ਦਾ ਜੀ? ਠੀਕ ਆ ਜੀ। ਹਾਂਜੀ ਹਾਂਜੀ।
ਇਹ ਦੇਖੋ ਜੀ ਦਾਜਵਰੀਆਂ ਵਾਲੇ ਸੂਟ ਹੈਗੇ ਨੇ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਵਿਕਦੇ ਨੇ।
ਹੂੰ,
ਸੂਟ ਦੇਖੋ ਅੱਠ ਸੌ ਪੰਜਾਹ ਰੁਪਏ ਦੀ ਰੇਂਜ 'ਚ, ਪੂਰੇ ਹੈਵੀ ਦੁਪੱਟੇ ਭਾਜੀ, ਪਿਓਰ ਜਾਂ ਇਹ ਤਿੰਨ ਭਾਜੀ ਸਾਡਾ ਖੁਦ ਦੀ ਮਸ਼ੀਨਾਂ ਲੱਗੀਆਂ ਭਾਜੀ, ਇੱਕੀ ਮਸ਼ੀਨਾਂ ਲੱਗੀਆਂ ਹੋਈਆਂ ਓਰੀਜਨਲ, ਨਾਲੇ ਇਹੀ ਰੇਟਾਂ 'ਚ ਕੱਪੜਾ ਮਿਲਣਾ ਭਾਜੀ।
ਬਾਈ ਕਮਾਲ ਹੀ ਕਰੀ ਜਾਂਦਾ ਯਾਰ, ਤੁਸੀਂ ਆਪ ਕਿੱਥੋਂ ਲਿਆਉਣੇ ਹੋ ਬਾਈ ਇੰਨੇ ਸਸਤੇ? ਹਾਂ ਹਾਂ,
ਸੱਚ ਦਾ ਸੌਦਾ, ਸਾਡੇ ਸੱਚ ਦਾ ਨਾ ਸਿਲਕ ਸਟੋਰ ਹੈ, ਸੱਚ ਦਾ ਸੌਦਾ, ਇਮਾਨਦਾਰੀ ਦਾ ਸੌਦਾ। ਇੱਥੇ ਤੁਸੀਂ ਸੋ ਜਿਹੜੇ ਮੇਰੇ ਭੈਣ ਭਰਾ ਕੰਮ ਵੀ ਸ਼ੁਰੂ ਕਰਾਂਗੇ, ਦਾਜਵਰੀਆਂ ਹੈਗੀਆਂ, ਵਿਆਹ ਸ਼ਾਦੀਆਂ ਹੈਗੀਆਂ, ਤੇ ਤੁਸੀਂ ਦਾਜਵਰੀਆਂ ਬਣਾਉਣੀਆਂ ਭਾਜੀ, ਫਾਇਦਾ ਵੀ ਕਰਾ ਲਓ ਤੇ ਕੰਮ ਵੀ ਸ਼ੁਰੂ ਕਰ ਲਓ, ਵਧੀਆ ਪੈਸਾ ਕਮਾ ਸਕਦੇ ਹੋ ਭਾਜੀ।
ਇਮਾਨਦਾਰੀ ਦਾ। ਹੂੰ ਹੂੰ ਮਿੱਤਰੋ ਵਿਆਹ ਵਿਆਹਾਂ ਤੋਂ ਪਹਿਲਾਂ ਤਾਂ ਕਰਕੇ ਵੀਡੀਓ ਪੈਣਾ, ਚੱਕ ਲੋ ਵੇਲਾ, ਲੁੱਟ ਲੋ।
ਸੈਂਪਲਾਂ 'ਚ ਤਾਂ ਭਾਜੀ ਮੈਂ ਰਜਾ ਦੂੰਗਾ ਰਜਾ। ਇਹ ਸੈਂਪਲ ਪਏ ਨੇ ਇੱਕ ਇੱਕ ਬੰਡਲ, ਇਹ ਪੂਰੇ ਇੱਕ ਇੱਕ ਨਾਲ ਦਾ ਮੇਰੇ ਕੋਲ ਸੌ ਸੌ ਦੋ ਦੋ ਸੌ ਸੂਟ ਪਿਆ ਇਹ ਗੋਡਾਊਨਾਂ 'ਚ।
ਹੂੰ
ਇਹ ਸਾਰਾ ਸੈਂਪਲ ਹੀ ਦੇਖੋ, ਹਜ਼ਾਰਾਂ ਤਾਦਾਦ ਚ ਪਿਆ ਮੇਰੇ ਕੋਲ।
ਪਿਆ ਪਿਆ ਉੱਪਰ ਆਡਾ ਦੁਕਾਨ।
ਉੱਪਰ ਅਲੱਗ ਹੈ, ਅੰਦਰ ਗਲੀ 'ਚ ਪਾਰਸਲ ਦੇ ਪਾਰਸਲ ਭਰੇ ਪਏ ਨੇ। ਮੈਂ ਕਹਿੰਦਾ ਧਮਾਕੇ ਨੇ, ਅੱਠ ਅੱਠ ਸੌ ਸੂਟ ਵਿਕਦੇ ਨੇ, ਤੁਹਾਨੂੰ ਮੇਰੇ ਰੇਟ ਮਿਲਣਾ ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਿਰਫ ਇਹਦਾ ਰੇਟ ਮਿਲਣਾ ਤੁਹਾਨੂੰ ਸਾਢੇ ਚਾਰ ਸੌ।
ਹੂੰ
ਬਲੈਕ ਬਲੈਕ ਭਾਜੀ, ਇਹ ਦੇਖੋ, ਇਹ ਸੈਂਪਲ ਜਿਹਦੇ ਨਾਲ ਦੇ ਬੰਡਲ ਜਿਹਨੇ।
ਲੈ ਮਿੱਤਰੋ, ਹੋਰ ਚੱਕ ਲਿਆ ਬਾਈ, ਆਹ ਕਿੱਧਰੋਂ ਲਿਆ?
ਇਹ ਦੇਖੋ ਪਾਰਟੀ ਵੇਅਰ ਸੂਟ ਜੇ ਭਾਜੀ, ਪਿਓਰ ਬਰਬਰੀ ਪਾਰਟੀ ਵੇਅਰ ਸੂਟ ਤੇ ਪੱਚੀ ਪੱਚੀ ਸੌ ਵਿਕਦੇ ਨੇ, ਸਿਰਫ ਇਹਦਾ ਰੇਟ ਮਿਲਣਾ ਤੁਹਾਨੂੰ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਜੀ, ਪਿਓਰ ਸਿਲਕ ਦੇ ਉੱਤੇ।
ਹਾਂਜੀ, ਇਹ ਕਿੰਨੇ ਦਾ? ਆਹ ਵੀ ਇੱਧਰ ਵੀ, ਆਹ ਵੀ ਬਹੁਤ ਘੈਂਟ ਨੇ।
ਇਹ ਦੇਖੋ ਪੰਦਰਾਂ ਸੌ ਪਚਾਨਵੇਂ ਦਾ ਸੂਟ ਸਿਰਫ ਅੱਠ ਸੌ ਤੇ ਪੰਜਾਹ ਰੁਪਏ ਦੀ ਰੇਂਜ 'ਚ ਜੀ, ਬਰਬਰੀ ਸਿਲਕ ਦੇ ਉੱਤੇ। ਭਾਜੀ ਬਹੁਤ ਫਾਇਦਾ ਹੈ, ਡਬਲ ਹੁੰਦੇ ਆਈਟਮਾਂ 'ਚ ਡਬਲ।
ਇੱਧਰ ਸਿੰਪਲ ਤੇ ਸਾਦਾ ਆ ਗਿਆ।
ਲੋਕੀ ਘੱਟੋ ਘੱਟ ਪੰਦਰਾਂ ਪੰਦਰਾਂ ਸੌ ਤੇ ਵੇਚਦੇ ਵੀ ਨੇ ਭਾਜੀ ਸੂਟ ਇਹ ਵਾਲੇ, ਸਾਨੂੰ ਖੁਦ ਵੀਡੀਓ ਇੰਸਟਾ ਤੇ ਵੇਚਦੇ ਨੇ ਲੋਕੀ।
ਆਹਾ ਆਹਾ ਆਹਾ, ਇਹਦਾ ਰੇਟ ਦੱਸੋ ਬਾਈ ਸਿੰਪਲ।
ਭਾਈ ਇਹ ਵੇਚਦਾ ਕੋਈ ਅੱਠ ਸੌ, ਕੋਈ ਨੌ ਸੌ, ਅਸੀਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ ਤੇ ਸਿਰਫ ਬਨਾਰਸੀ ਦੁਪੱਟੇ ਨਾਲ ਚਾਰ ਸੌ ਪੰਜਾਹ ਰੁਪਏ ਦਾ ਸੂਟ।
ਹਾਂਜੀ, ਆ ਜਾਓ ਬਾਈ, ਹੁਣ ਉੱਪਰ ਦਿਖਾਉਣੇ ਤੁਹਾਨੂੰ ਮਿੱਤਰੋ ਖਜ਼ਾਨਾ।
ਦੇਖੋ ਵੀ ਚਾਰ ਸੌ ਪੰਜਾਹ ਰੁਪਏ ਦੀ ਰੇਂਜ 'ਚ ਭਾਜੀ ਪਾਰਟੀ ਵੇਅਰ ਸੂਟ ਦੇਖੋ ਬਨਾਰਸੀ ਉੱਤੇ।
ਹੂੰ ਆ ਜਾਓ ਭਾਜੀ, ਉੱਪਰ ਆ ਜਾਓ ਜੀ ਹੁਣ।
ਇਹ ਦੇਖੋ, ਇਹ ਦੇਖੋ ਡੋਲਾ ਸਿਲਕ ਦੇ ਸੂਟ ਬਾਜ਼ਾਰ ਵੇਚਦੇ ਹਜ਼ਾਰ ਹਜ਼ਾਰ ਦੇ ਸੂਟ ਭਾਜੀ, ਸਿਰਫ ਰੇਟ ਮਿਲਣਾ ਇਹਦਾ ਤੁਹਾਨੂੰ ਚਾਰ ਸੌ ਤੇ ਪੰਜਾਹ ਰੁਪਏ ਦਾ ਬਨਾਰਸੀ ਦੁਪੱਟਿਆਂ ਨਾਲ।
ਹਾਂਜੀ, ਚੱਕੋ ਚਾਰ ਸੌ ਪੰਜਾਹ, ਆ ਜਾਓ ਉੱਪਰ, ਉੱਪਰ ਆ ਜਾਓ ਹੁਣ।
ਭਾਜੀ ਧਮਾਕੇ ਪੂਰੇ ਹੋਣਗੇ ਸੱਚਿਦਾਨੰਦ ਸਿਲਕ ਸਟੋਰ ਲੁਧਿਆਣੇ ਤੇ।
ਆ ਜਾਓ, ਆ ਜਾਓ, ਆ ਜਾਓ, ਉੱਪਰ ਆ ਜਾਓ ਹੁਣ, ਉੱਪਰ ਖੇਡਾ ਪਊਗਾ ਤੇ।
ਉੱਪਰ ਤੁਹਾਨੂੰ ਹੁਣ ਉੱਪਰਲੇ ਫਲੋਰ ਲੈ ਕੇ ਜਾਂਦੇ ਹਾਂ।
ਹਾਂਜੀ ਹਾਂ,
ਹੁਣ ਆ ਗਏ ਅਸੀਂ ਫਸਟ ਫਲੋਰ 'ਚ।
ਫਸਟ ਫਲੋਰ 'ਚ। ਇਹੀ ਜੀ ਗੱਲ ਨਹੀਂ, ਬਾਈ ਨੇ ਸਾਰੇ ਪਾਸੇ ਵਿੱਚ ਕੀ ਹੁੰਦਾ, ਦੁਕਾਨਾਂ ਪਾ ਲੈਂਦੇ ਨੇ, ਵਿੱਚੋਂ ਖਾਲੀ ਪਈਆਂ ਰਹਿੰਦੀਆਂ, ਇਹਦਾ ਸਾਰੀ ਪਾ ਰੱਖੀ ਆ।
ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ, ਕੈਟਲੋਗ ਵਾਲੇ ਸਰਦੀਆਂ ਵਾਲੇ ਸੂਟ ਸਾਰੇ ਉਹ ਲੈ ਕੇ ਆਏ, ਪਿੱਛੇ ਪਏ ਨਾ, ਪਿੱਛੇ ਵੀ ਪਏ ਆ ਬੈਗ ਵਾਲੇ, ਉਹ ਲਿਆਓ।
ਹੂੰ ਚੱਲਣ ਦੋ ਜੀ, ਚੱਲਣ ਦੋ, ਚੱਲੀ ਜਾਂਦੀ ਆ ਵੀਡੀਓ। ਆ ਕਿਹੜੇ ਆ ਗਏ?
ਲਓ ਭਾਜੀ, ਇਹ ਦੇਖੋ ਹੁਣ ਆਈਟਮਾਂ ਆਇਓ, ਫਸਟ ਫਲੋਰ ਤੇ ਆ ਗਏ ਅਸੀਂ।
ਹੂੰ ਹੂੰ
ਇੱਥੇ ਤੁਹਾਨੂੰ ਪਾਰਟੀ ਵੇਅਰ ਫੈਂਸੀ ਆਈਟਮਾਂ ਸਾਰੀਆਂ ਮਿਲਣੀਆਂ।
ਹੂੰ
ਦੇਖੋ ਜੀ, ਆਜੋ ਇੱਧਰ। ਇਹ ਸਾਰੇ ਦੇਖੋ ਦਾਜ ਵਾਲੀਆਂ ਦੇ ਸੂਟ ਵੀ ਪਏ ਨੇ ਜਿਨ੍ਹਾਂ ਨੇ ਲਿਆਣੇ ਆ, ਲੱਖਾਂ ਦਾ ਫਾਇਦਾ ਅੱਧੇ ਰੇਟ 'ਚ ਮਿਲਣਾ ਹੈ ਕੱਪੜਾ ਇੱਥੇ।
ਹਾਂਜੀ। ਹੂੰ ਬਾਕੀ ਮਿੱਤਰੋ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਰ-ਬਾਰ ਇਹੀ ਕਹਿਣਾ ਵੀ ਲੁਧਿਆਣੇ ਦੇ ਵਿੱਚ ਖੜੇ ਆਪਾਂ।
ਪਿਓਰ ਜਾਂ ਪਿਓਰ ਜਾਮ ਕਾਟਨ ਦੇ ਸੂਟ ਤਿੰਨ ਤਿੰਨ ਹਜ਼ਾਰ ਦੇ ਸੂਟ ਤੁਹਾਨੂੰ ਮਿਲਣਾ ਇੱਕ ਹਜ਼ਾਰ ਪੰਜਾਹ ਰੁਪਏ।
ਸੱਚਨੰਦ ਕੀ ਸੀਗਾ ਨਾਮ ਜੀ?
ਸੱਚਿਦਾਨੰਦ ਸਿਲਕ ਸਟੋਰ ਲੁਧਿਆਣਾ ਜੀ, ਫੈਕਟਰੀਆਂ ਵਾਲੇ ਸਪੈਸ਼ਲ ਮਸ਼ਹੂਰ।
ਹਾਂਜੀ,
ਇਹ ਭਾਈ ਇੱਕ ਇੱਕ ਸੈਂਪਲ ਦਿਖਾ ਰਿਹਾ ਚ ਪੰਜਾਹ ਪੰਜਾਹ ਡਿਜ਼ਾਈਨ ਪਏ ਮੇਰੇ ਕੋਲੋਂ। ਇਹ ਪਿਓਰ ਜਾਮ ਕਾਟਨ ਦਾ ਸੂਟ ਹੈਵੀ ਦੁਪੱਟੇ ਜਿਹੜਾ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਵਿਕਦੇ ਨੇ, ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ।
ਠੀਕ ਹੈ ਜੀ। ਲੁੱਟ ਲੋ ਮੇਲਾ ਜੇ ਲੁੱਟਿਆ ਜਾਂਦਾਗਾ।
ਇਹ ਦੇਖੋ ਜੀ ਪੀਸ।
ਹੁਣ ਵਿਆਹ ਸ਼ੁਰੂ ਹੋਣਗੇ, ਵਿਆਹਾਂ ਤੋਂ ਪਹਿਲਾਂ ਤਾਂ ਹੀ ਵੀਡੀਓ ਪਾਈ ਆ।
ਵਿਆਹ ਸ਼ਾਦੀਆਂ ਭਾਈ, ਵਿਆਹ ਸ਼ਾਦੀਆਂ ਸ਼ੁਰੂ ਹੋ ਗਈਆਂ, ਕੰਮ ਵੀ ਸ਼ੁਰੂ ਕਰ ਲਓ, ਸੋਚਣ ਦੀ ਲੋੜ ਨਹੀਂ ਜੇ ਪੈਸੇ ਕਮਾਣੇ ਘਰ ਬੈਠੇ। ਇੱਕ ਮੇਰੇ ਮੇਰੀਆਂ ਭੈਣਾਂ ਆਈਆਂ ਨੇ, ਮੇਰੀ ਗੱਲ ਸੁਣੋ, ਬਾਹਰੋਂ ਕੱਪੜਾਂ ਨੇ ਦਸ ਵੀਹ ਹਜ਼ਾਰ ਤੋਂ ਮੇਰੇ ਤੋਂ ਕੰਮ ਸ਼ੁਰੂ ਕਰ ਕਰ ਲਿਆ ਸੀ, ਅੱਜ ਆਪਣਾ ਲੱਖ ਲੱਖ ਰੁਪਏ ਦਾ ਮਾਲ ਲੈ ਕੇ ਬੈਠੇ ਹੋਏ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ।
ਕਿੰਨੇ ਕੁ ਕਮਾਈ ਜਾਂਦੇ? ਹੂੰ ਹੂੰ ਵਧੀਆ ਬਾਈ, ਤੁਹਾਡੇ ਸਿਰ ਤੇ ਚੱਲਦਾ ਕੰਮ।
ਤੁਸੀਂ ਹਿਸਾਬ ਲਾ ਲਓ ਕਿੰਨੇ ਪੈਸੇ ਕਮ ਕਿੰਨੇ ਉੱਪਰ ਵਾਲੇ ਹੱਥ ਚੱਲਦੇ ਜੀ, ਅਸੀਂ ਤਾਂ ਸਹੀ ਰੇਟ ਲਾਣੇ ਬਸ, ਅਸਾਂ ਸਸਤਾ ਰੇਟ 'ਚ ਕੱਪੜਾ ਦੇਣਾ ਆਪਣੇ ਭੈਣ ਭਰਾਵਾਂ ਨੂੰ ਤਾਂ ਫਾਇਦਾ ਕਰਾਉਣਾ ਬਸ, ਆਪਣੀ ਇਹੀ ਸੋਚ ਹੈ, ਵੀਡੀਓ ਬਣਾਉਣ ਦਾ ਮਕਸਦ ਇਹੀ ਹੈ।
ਹੂੰ ਹਾਂ, ਇਹੀ ਹੈ।
ਹਾਂਜੀ, ਇਹ ਦੇਖੋ ਜੀ ਬਰਬਰੀ ਸਿਲਕ ਦੇ ਉੱਤੇ ਸੂਟ ਤਿੰਨ ਤਿੰਨ ਹਜ਼ਾਰ ਵਾਲੇ, ਸਿਰਫ ਰੇਟ ਮਿਲਣਾ ਛੇ ਸੌ ਸੱਤ ਸੌ ਦੀ ਰੇਂਜ 'ਚ।
ਹਾਂਜੀ। ਹੂੰ
ਦਿਓ ਜੀ ਨੈਚੁਰਲ ਕਰੇਪ ਦੇ ਸੂਟ ਹੈਂਡ ਵਰਕ ਵਾਲੇ ਚਾਰ ਚਾਰ ਹਜ਼ਾਰ ਦੇ ਵਿਕਦੇ ਨੇ, ਤੁਹਾਨੂੰ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦੇ ਅੰਦਰ ਵਾਲੇ ਸੂਟ ਮਿਲਣਗੇ ਜੀ।
ਹਾਂ, ਠੀਕ ਹੈ ਜੀ। ਤੇ ਆਹ ਆ ਗਏ ਗੁਲਾਬ।
ਦੇਖੋ ਪੀਸ, ਇਹ ਦੇਖੋ ਹੋਕਸ ਜਾਰਜਟ ਦੇ ਉੱਤੇ ਚਾਰ ਚਾਰ ਹਜ਼ਾਰ ਵਾਲੇ ਸੂਟ ਤੁਹਾਨੂੰ ਇਹ ਵੀ ਤੁਹਾਨੂੰ ਦੇ ਦੇਣੇ ਆ ਹਜ਼ਾਰ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ।
ਹੂੰ ਮਿੱਤਰੋ ਜੇ ਕੁਆਲਿਟੀ ਤੁਹਾਨੂੰ ਦਿਖਾਉਣ ਲੱਗੇ, ਆਹ ਸਾਰੀ ਪਏ ਨੇਗੇ, ਫੁੱਲ ਕੁਆਲਿਟੀ ਹੈਗੀ ਤੇ ਕੁਆਂਟੀਟੀ ਵੀ ਫੁੱਲ ਹੈਗੀ।
ਭਾਜੀ ਇਸ ਤੋਂ ਇਲਾਵਾ ਤੁਹਾਨੂੰ ਸਰਦੀਆਂ ਵਾਲੇ ਸੂਟ ਵੀ ਲੈਣੇ ਨੇ, ਜਿਹੜੇ ਮੇਰੇ ਭੈਣ ਜੰਮੂ, ਹਿਮਾਚਲ, ਹਰਿਆਣਾ ਤੋਂ ਮਾਲ ਵੇਚਣਾ ਚਾਹੁੰਦੇ ਨੇ, ਉਹ ਵੀ ਇਹ ਵਾਲੀ ਆਈਟਮਾਂ ਦੇਖੋ, ਕੈਟਲੌਗ ਵਾਲੇ ਸੂਟ ਦੇਖੋ, ਚੈੱਕ ਕਰੋ ਭਾਜੀ।
ਇੱਕ ਵਾਰੀ ਇੱਥੇ ਆਉਣਾ ਪੈਣਾਗਾ ਤੁਹਾਨੂੰ। ਹੂੰ ਇਹ ਕੀ ਰੇਟ 'ਚ ਨੇ ਬਾਈ?
ਇਹ ਬਾਜ਼ਾਰ ਵਿਕਦੇ ਛੇ ਛੇ ਸੌ ਰੁਪਏ, ਤੁਹਾਨੂੰ ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲਣਗੇ ਪਾਕਿਸਤਾਨੀ ਸੂਟ।
ਝੋਲਿਆਂ ਜਿਹਾਂ 'ਚ।
ਦੇਖੋ ਪੰਜਾਹ ਬੈਗ, ਸੌ ਬੈਗ, ਜਿੰਨਾ ਚਾਹੀਦਾ ਮਿਲੇਗਾ।
ਆਹਾ ਹਾ, ਅੱਜ ਟ੍ਰੈਂਡ 'ਚ ਅੱਜ ਕੱਲ੍ਹ ਇਹ ਬਾਈ।
ਸੁਪਰ ਟੈਕਸ, ਏਕੇ ਟੈਕਸ, ਹਰ ਤਰ੍ਹਾਂ ਦਾ ਘਰ ਮਿਲੇਗਾ ਤੁਹਾਨੂੰ ਇੱਥੇ ਸੱਚਿਦਾਨੰਦ ਤੇ ਅੱਧੇ ਰੇਟਾਂ, ਐਕਸ ਟੂ ਐਕਸ ਰੇਟ।
ਹੂੰ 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 ਆਏ ਹਾਏ,
ਫੈਕਟਰੀਆਂ ਵਾਲੇ ਸਾਢੇ ਤਿੰਨ ਸੌ ਦੀ ਰੇਂਜ ਚ ਪਸ਼ਮੀਨੇ ਦੇ ਉੱਤੇ।
ਕਰ ਦਈਏ ਬਾਈ ਵੀਡੀਓ the and ਫਿਰ ਹੁਣ,
ਇਹ ਦੇਖੋ ਭਾਜੀ, ਬਸ ਇੱਕ ਦੋ ਸੈਂਪਲ ਹੀ ਹੈ, ਬਸ ਫਿਰ ਐਂਡ ਕਰ ਦਿੰਦੇ ਆਪਾਂ। ਇਹ ਅੱਠ ਅੱਠ ਸੌ ਦੇ ਸੂਟ ਹੈ ਵੀ ਤੁਹਾਨੂੰ ਮਿਲਨੇ ਆ ਸਾਢੇ ਤਿੰਨ ਸੌ ਚ ਭਾਈ।
ਕਿਉਂਕਿ ਵੀਡੀਓ ਲੰਬੀ ਹੋਈ ਜਾਂਦੀ ਹੈ ਕਿ ਦਰਸ਼ਕਾਂ ਨੂੰ ਪਤਾ ਹੀ ਹੈਗਾ ਵੀ ਕੁਆਂਟੀਟੀ ਹੁਣ ਦੇਖ ਲਈ ਇੰਨੇ ਟਾਈਮ 'ਚ ਇਹਨਾਂ ਨੇ ਵੀ ਕਿੰਨੀ ਕੁ ਪਈ ਆ।
ਬਾਕੀ ਵੈਰਾਈਟੀ ਦਿਖਾਣੀ ਤਾਂ ਨਾਮ ਮੁਕਵੇ ਨਾ ਸਾਰੀ
ਬਾਕੀ ਮਿੱਤਰੋ, ਤੁਹਾਨੂੰ ਜ਼ਿਆਦਾ ਜਾਣਕਾਰੀ ਜੇ ਲੈਣੀ ਆ ਕੱਪੜੇ ਦੀ, ਇੱਕ ਵਾਰੀ ਆ ਕੇ ਜਾਇਓ ਤੁਹਾਨੂੰ ਵੀ ਮਤਲਬ।
ਭਾਜੀ, ਦਿਲੋਂ ਫਾਇਦਾ ਹੋਏਗਾ, ਗੱਲਾਂ ਨਾਲ ਨਹੀਂ, ਦਿਲੋਂ ਫਾਇਦਾ, ਰੇਟ ਉਹੀ ਮਿਲਣਗੇ।
ਹਾਂ, ਐਡਰੈਸ ਦੱਸ ਦਿਓ ਬਾਈ ਇੱਕ ਵਾਰੀ।
ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ, ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਕੋਲ। ਭਾਜੀ, ਇੱਕ ਵਾਰੀ ਸੋਚਿਓ ਜ਼ਰੂਰ ਕੰਮ ਸ਼ੁਰੂ ਕਰਨਾ ਤੇ ਲੱਖਾਂ ਦਾ ਫਾਇਦਾ ਹੋਏਗਾ।
ਤੇ ਬਾਕੀ ਮਿੱਤਰੋ, ਜਿਨ ਜਿਨ੍ਹਾਂ ਦਾ ਵਿਆਹ ਹੈਗਾ, ਤੁਹਾਡੀ ਰਿਸ਼ਤੇਦਾਰੀ 'ਚ ਜੇ ਕਿਸੇ ਦਾ ਵਿਆਹ ਹੈਗਾ, ਉਹਨਾਂ ਨੂੰ ਵੀਡੀਓ ਭੇਜ ਦਿਓ, ਉਹਨਾਂ ਦਾ ਖਾਸਾ ਵੱਡਾ ਫਾਇਦਾ ਹੋ ਜੂ।
ਸ਼ੇਅਰ ਕਰਨ ਵਾਲੇ ਮੈਂ ਦੱਸ ਦਿੰਦਾ ਇੱਕ ਹੋਰ ਗੱਲ, ਜਿਹੜੇ ਮੇਰੀ ਭੈਣ ਮੈਂ ਵੀਡੀਓ ਨੂੰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਉਹਨਾਂ ਵਾਸਤੇ ਮੈਂ ਜੀ ਇਹ ਵਾਲਾ ਸੂਟ ਗਿਫਟ ਦੇਣਾ ਜੀ। ਹੈਲੋ, ਇਹੀ ਵਾਲਾ ਸੂਟ ਦਿੱਤਾ ਜੀ। ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਦੇ ਸੂਟ ਵਿਕਦੇ ਨੇ, ਪਿਓਰ ਨੈਚੁਰਲ ਸੂਟ ਅਸੀਂ ਗਿਫਟ ਦੇਵਾਂਗੇ ਜੀ ਘਰ ਤੱਕ, ਜਿਹੜਾ ਹੁਣ ਵੀ ਵੀਡੀਓ ਦੇਖ ਕੇ ਸ਼ੇਅਰ ਕਰ ਰਿਹਾ।
ਚੱਕੋ ਮਿੱਤਰੋ, ਚੱਕੋ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।